ਬਈ ਇਹ ਵੀਡੀਓ ਧਿਆਨ ਨਾਲ ਦੇਖਿਓ, ਕਰਿਆ ਤੇ ਇਹਨਾਂ ਨੇ ਮਜ਼ਾਕ ਹੀ ਹੈ, ਤੁਸੀਂ ਇੱਕ ਵਾਰੀ ਵੀਡੀਓ ਦੇਖੋ।
ਆਹ ਕਿਵੇਂ ਸੜਕ ਬਣਾਈ ਬੈਠਾ ਓਏ?
ਓਏ ਨਾ ਯਾਰ, ਯੂਰੀਆ ਰੇਹ ਪਾਉਣੀ ਸੌਖੀ ਆ, ਤੁਰਨਾ ਸੌਖਾ, ਤਾਂ ਸਿਖਾਇਆ।
ਐਂ ਕਰ ਫਿਰ, ਮੋਟਰਸਾਈਕਲ ਮਗਰ ਗੱਟਾ ਰੱਖ ਲੈ ਮੋਰੀਆਂ ਕਰਕੇ, ਵਿੱਚ ਭਜਾਈ ਫਿਰੀਂ।
ਇੱਕ ਤਾਂ ਕੁੜੀ ਹੋ ਗਈ ਤੇ ਇੱਕ ਪੁੱਛਣ ਵਾਲਿਆਂ ਨੇ ਮਾਰ ਲਏ। ਪਾਣੀ ਤਾਂ ਅੱਗੇ ਨਹੀਂ ਪੂਰਾ ਆਉਂਦਾ, ਇਹ ਉਦੋਂ ਸਵਾਦ ਲੈਂਦੇ ਆ।
ਮਜ਼ਾਕ ਮਜ਼ਾਕ ਦੇ ਵਿੱਚ ਇਹਨਾਂ ਨੇ ਉਹ ਸੱਚ ਦਿਖਾਤਾ ਜਿਹੜਾ ਕੁਝ ਹੀ ਸਮੇਂ 'ਚ ਹੋਣ ਵਾਲਾ ਹੈ। ਤੁਸੀਂ ਤਾਂ ਵਾਹਣ ਨੂੰ ਪਾਣੀ ਦੀ ਗੱਲ ਕਰਦੇ ਹੋ, ਤੁਹਾਨੂੰ ਪਾਣੀ ਪੀਣ ਨੂੰ ਵੀ ਨਹੀਂ ਮਿਲਣਾ, ਇਹੋ ਜਿਹੇ ਹਾਲਾਤ ਹੋ ਜਾਣੇ ਆ। ਜਿਸ ਹਿਸਾਬ ਨਾਲ ਪਾਣੀ ਦਾ ਪੱਧਰ ਨੀਚੇ ਜਾ ਰਿਹਾ ਹੈ, ਇਹਨਾਂ ਚੀਜ਼ਾਂ 'ਤੇ ਕੰਟਰੋਲ ਕਰਨਾ ਹੀ ਪਵੇਗਾ ਤੁਹਾਨੂੰ। ਜੇਕਰ ਤੁਸੀਂ ਨਹੀਂ ਕਰਦੇ ਤਾਂ ਤੁਹਾਡੇ ਬਹੁਤ ਭੈੜੇ ਹਾਲਾਤ ਹੋਣ ਵਾਲੇ ਆ। ਤੁਸੀਂ ਕਹਿ ਦਿੰਦੇ ਹੋ ਕਿ ਕੀ ਕਰੀਏ, ਪਰ ਫਿਰ ਕੀ ਕਰੋਗੇ? ਇਹ ਵੀ ਇੱਕ ਸਵਾਲ ਹੈ। ਫਿਰ ਕੀ ਕਰੋਗੇ ਜੇ ਬਿਲਕੁਲ ਹੀ ਨਾ ਹੋਇਆ, ਮਿਲਣੋਂ ਹੀ ਹਟ ਗਿਆ ਪਾਣੀ, ਫਿਰ ਕੀ ਕਰੋਗੇ? ਜੇ ਕਿਸੇ ਕੋਲ ਇਸ ਸਵਾਲ ਦਾ ਆਨਸਰ ਹੈ ਤਾਂ ਕਮੈਂਟ ਜ਼ਰੂਰ ਕਰਿਓ। ਬਾਕੀ ਬਾਈ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਇਹ ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰਨਾ ਤੁਸੀਂ, ਪਾਣੀ ਦੀ ਬਚਤ ਲਈ ਸ਼ੇਅਰ ਜ਼ਰੂਰ ਕਰਨਾ, ਬਾਕੀ ਦਾ ਜੋ ਹੈ ਠੀਕ ਹੈ।